ਯਾਰ, ਘੜੀ ਪਲ ਵਾਸਤੇ ਗਈ ਸੀ, ਹੈਂ? ਉਹੋ ਜਿਹੀ ਉਹਦੀ ਭੈਣ ਉਹ ਸੱਦ ਕੇ ਬਹਿ ਗਈ ਆ। ਉਧਰੋਂ ਘਰ ਭੂਆ ਆਈ ਆ, ਉਧਰੋਂ ਨਿੱਕੀ ਜਿਹੀ ਪੋਤੀ ਆ ਨਾਲੇ ਘਰ, ਹੈਂ? ਰਾਤੀ ਮਸਾਂ ਰੋਟੀ ਪਕਾਈ ਸੀ, ਸਵੇਰ ਦਾ ਫੇਰ ਬੋਬਾ ਸਿਰ ਤੇ ਆ, ਹੈਂ? ਇਹਨੂੰ ਸ਼ਰਮ ਹੀ ਹੈ ਨੀ ਗੀ ਵੀ ਤੂੰ ਗਈ ਆ, ਤੂੰ ਟਾਈਮ ਨਾਲ ਤੂੰ ਮੁੜ ਆ। ਉਹੋ ਜਿਹੀ ਉਹਦੀ ਭੈਣ ਵਾ, ਦੀਦੀ ਰਹਿ ਤੂੰ, ਦੀਦੀ ਰਹਿ ਤੂੰ, ਇੱਥੇ ਚੰਗੇ ਵਿਹਲੇ ਅਸੀਂ। ਪਾਣੀ ਪੀਣਾ ਹੀ ਹਰਾਮ ਹੋਇਆ। ਆ ਭਾਂਡਿਆਂ ਦਾ ਢੇਰ ਆ, ਇਹਨੇ ਹੂੰਝਣਾ ਤੇ ਮਾਂਜਣਾ ਅੱਜ। ਹੱਦ ਹੋਈ ਆ। ਉਹ ਬੰਦਾ ਜਾਂਦਾ ਯਾਰ, ਆਪਣੇ ਟਾਈਮ ਨਾਲ ਆਪਣੇ ਘਰ ਆਉਂਦਾ ਵਾ। ਇਹਨੇ ਤੇ ਨਾ ਬਹੁਤੀ ਹਰਕਤ ਕਰਾ ਛੱਡੀ ਆ। ਇਹਨੂੰ ਆ ਲੈਣ ਦੇ ਸਹੀ ਯਾਰ। ਹੈਂ? ਨਾ ਹੁਣ ਮੈਂ ਭੂਆ ਨੂੰ ਕੋ ਕਹਿਣ ਜੋਗਾ ਵਾਂ ਵੀ ਭੂਆ ਦੋ ਫੁਲਕੇ ਲਾ ਦੇ। ਉਹ ਇਹ ਕੀ ਪਤਾ ਇਸੇ ਦੁੱਖ ਉੱਥੋਂ ਨਹੀਂ ਇੱਥੇ ਆਈ, ਹੈਂ? ਤੇ ਉਹੋ ਜਿਹੀ ਗਾੜੀ ਉਹ ਤੋਂ ਬਾਅਦ ਜੀਵਨ ਨੇ ਕਰ ਛੱਡੀ ਆ। ਉਹ ਅਜੇ ਆਈ ਨੂੰ ਦੋ ਦਿਨ ਨਹੀਂ ਹੋਏ ਤੇ ਉਹ ਇਹ ਚਲ ਗਈ ਆ। ਤੇ ਚੱਲ ਕੋਈ ਨਹੀਂ, ਆਪੇ ਭੂਆ ਮਾੜਾ ਚੌਂਕਾ ਵੇਖੂਗੀ, ਹੈਂ? ਉਹਨੂੰ ਤਾਂ ਅੱਖਾਂ ਤੋਂ ਕੱਖ ਨਹੀਂ ਲੱਭਦਾ, ਰੋਟੀਆਂ ਉਹਨੇ ਖੇਹ ਪਾਉਣੀਆਂ ਸਾਡੀਆਂ। ਹੱਦ ਹੋਈ ਆ ਮਨਾ, ਜਾਣ ਦੇ ਪਰੇ, ਇਹਨੂੰ ਨਾ ਫੋਨ ਕਰਨਾ ਵਾ।
ਪਤਾ ਨਹੀਂ ਕੱਲ੍ਹ ਦੀ ਕਿੱਥੇ ਚਲੀ ਗਈ ਹੈ ਤਿਆਰ ਹੋ ਕੇ। ਮੈਨੂੰ ਤੇ ਕੁਛ ਦੱਸਿਆ ਨਹੀਂ ਉਹਨੇ ਵੀ ਮੈਂ ਕਿੱਥੇ ਚੱਲੀ ਆਂ, ਕਿੱਥੇ ਨਹੀਂ ਚੱਲੀ। ਕੱਲ੍ਹ ਦੀ ਗਈ ਆ, ਅੱਜ ਵੀ ਨਹੀਂ ਅਜੇ ਤੱਕ ਆਈ, ਸ਼ਾਮਾਂ ਪੈ ਗਈਆਂ ਨੇ। ਕੀ ਪਤਾ ਅੱਜ ਵੀ ਆਉਣਾ ਕਿ ਨਹੀਂ ਆਉਣਾ। ਐਡੀ ਬੇਫਿਕਰੀ ਹੋ ਕੇ ਚੱਲ ਗਈ, ਜੇ ਅਸੀਂ ਆ ਹੀ ਗਏ ਆਂ ਚਾਰ ਦਿਨ ਤੇ ਚੱਲ। ਮੁੰਡੇ ਨੂੰ ਪੁੱਛਣੀ ਆ ਹੁਣ, ਉਹਨੂੰ ਪਤਾ ਹੋਣਾ ਵਾ। ਮਨਜਿੰਦਰ।
ਹਾਂ ਭੂਆ।
ਵੇ ਆ ਹਾਂ, ਇੱਥੇ ਬਹਿ ਉਰਾਂ ਭਰਾਵਾ।
ਦੱਸੋ।
ਆਹ ਜੀਵਨ ਕਿੱਥੇ ਚਲੀ ਗਈ ਆ ਕੱਲ੍ਹ ਦੀ?
ਉਹ ਦੱਸਣਾ ਦੁੱਸਣਾ ਭੂਆ ਕੀ ਉਹ। ਘੜੀ ਪਲ ਵਾਸਤੇ ਗਈ ਸੀ ਮੇਰੀ ਨਾ ਇਹ ਭੈਣ ਦੇ ਨਾ, ਇਹ ਪਤਾ ਨਹੀਂ ਕੀ ਗੱਲ ਹੋਈ ਉਹਨੂੰ, ਇਹ ਬੁਖਾਰ ਬਖੂਰ ਚੜ੍ਹਿਆ।
ਅੱਛਾ।
ਐਵੇਂ ਪਤਾ ਲੈ ਆਵਾਂ ਇਹ।
ਲੈ।
ਘੰਟੇ ਵਾਸਤੇ ਗਈ ਉਹ, ਕੱਲ੍ਹ ਦੀ 12 ਵਜੇ ਦੀ ਗਈ ਉਹ। ਵੀ ਚੱਲ ਤੂੰ 3 ਵਜੇ ਤੱਕ ਮੁੜ ਆ, 4 ਵਜੇ ਤੱਕ ਮੁੜ ਆ, ਹੈਂ?
ਆਹੋ, ਆਉਣਾ।
ਬੱਸਾਂ ਤੇ ਆਉਂਦੀਆਂ ਰਹਿੰਦੀਆਂ ਵਾ, ਹੈਂ? ਆਹ ਅੱਡਾ ਵਾ, ਅੱਡਾ ਕਿਹੜਾ ਦੂਰ ਆ ਕਿਤੇ।
ਨਹੀਂ, ਕੋਈ ਗੱਲ ਹੀ ਨਹੀਂ ਗੀ।
ਠੀਕ ਨਹੀਂ? ਤੇ ਪਰ ਵੇਖ ਲੈ ਦਿਮਾਗ ਦੀ ਘਾਟ ਵਾ ਨਾ। ਇੱਕ ਉਹੋ ਜਿਹੀ ਭੈਣ ਵਾ, ਤੇ ਇੰਨਾ ਟੱਬਰਦਾਰ ਇੱਥੇ ਬੈਠੀ ਆ, ਰੋਟੀ ਪਾਣੀ ਉਹਨੇ ਪਕਾ ਕੇ ਦੇਣਾ ਸਾਰਿਆਂ, ਸਾਰੇ ਉਹਦੇ ਮੂੰਹ ਵੱਲ ਵੇਂਹਦੇ ਆ।
ਭੈਣ ਨੇ ਵੀ ਜਾਣ ਕੇ ਰੱਖ ਲਈ ਹੋਣੀ ਆ ਕਿ ਵੀ ਰਹਿਣ ਦੇ, ਆਪੇ ਪਕਾਉਣ ਖਾਣਗੇ, ਮਾਈ ਆਈ ਆ ਤੇ ਆਪੇ ਪਕਾਏਗੀ।
ਓਏ ਉਹੋ ਤੇ ਗੱਲ ਵਾ, ਉਹ ਇੰਨਾ ਨਹੀਂ ਨਾ ਪਤਾ, ਮੈਂ ਕਿਹਾ ਭੂਆ ਦੀ ਤੇ ਅੱਗੇ ਨਜ਼ਰ ਹੈ ਨਹੀਂ ਗੀ, ਹੈਂ? ਉਹ ਅੱਗੇ ਬਲੇਟ ਬੁਲੀਆਂ ਮਾਰਦੀ ਫਿਰਦੀ ਰਾਤ ਨੂੰ ਵਿਚਾਰੀ।
ਇਹੋ ਤੇ ਗੱਲ ਵਾ, ਉਹਨਾਂ ਨੂੰ।
ਤੇ ਪਰ ਨਾ ਇਹਨੂੰ ਮਾਸਾ ਸ਼ਰਮ ਨਹੀਂ ਗੀ ਵੀ ਦੱਸ ਮੈਂ ਕਿਹਦੇ ਸਿਰ ਤੇ ਜੀ ਛੱਡ ਕੇ ਆਈ ਹਾਂ। ਉਹਦਾ ਇਰਾਦਾ ਨਾ ਚੱਲ ਭੂਆ ਨੇ ਮਗਰੋਂ ਲਾਹ ਕੇ ਦੇ ਦੇਣੇ ਪਰੌਂਠੇ ਇਹਨਾਂ ਨੂੰ।
ਆਹੋ, ਕਰੂਗੀ ਨਾ ਮਾੜਾ ਚੰਗਾ ਜਿੱਦਾਂ ਦਾ ਹੋਊਗਾ।
ਤੇ ਭੂਆ ਚੌਲ ਉਹੀ ਕੱਲ੍ਹ ਦੇ ਚੱਲਣ ਡੇ ਜਿਹੜੇ ਉਹੀ ਆ, ਮੈਂ ਤੇ ਏਦਾਂ ਸਵੇਰੇ ਸੁਵਖਤੇ ਆ ਜਾਊਗੀ ਤੇ ਸਵੇਰੇ ਫੁਲਕੇ ਦੋ ਤਾਜ਼ੇ ਲਾਹ ਕੇ ਖਾਵਾਂਗੇ।
ਆਹੋ।
ਉਹ ਜੇ ਇੰਨਾ ਚੰਗਾ ਵੀ ਵੱਡਾ ਮੁੰਡਾ ਆਟਾ ਊਟਾ ਗੁੰਨ ਲੈਂਦਾ ਮਾੜਾ ਪਤਲਾ।
ਭਰਾਵਾ, ਉਹ ਤੇ ਅੱਜ ਸ਼ਾਮਾਂ ਵੀ ਪੈ ਗਈਆਂ ਤੇ ਤਾਂ ਨਹੀਂ ਆਈ ਉਹ ਤੇ।
ਉਹੋ ਤੇ ਗੱਲ ਵਾ। ਉਹ ਮੈਂ ਵੀ ਚੱਲਿਆ ਬੰਬੀ ਨੂੰ। ਉਹ ਮੈਂ ਚੱਲ ਆਟੋ ਲੱਗਾ ਵਾ ਤੇ ਰਾਤ ਕਿਤੇ ਫੇਰ ਬੱਤੀ ਆ ਗਈ ਤੇ ਪੈਲੀ ਜਾਣੀ ਆ ਭਰ। ਤੇ ਮੈਂ ਚੱਲ ਸੋਟਾ ਲੈ ਚੱਲਣਾ, ਕੁੱਤੇ ਕੱਤੇ ਰਾਹ 'ਚ ਬੜੇ ਹੁੰਦੇ ਆ।
ਆਹੋ, ਨਹੀਂ ਪੈਂਦੇ ਆ ਕੁੱਤੇ ਰਾਹ ਦੇ ਵਿੱਚ, ਸੋਟਾ ਚਾਹੀਦਾ ਹੱਥ 'ਚ ਜ਼ਰੂਰ, ਪਰ ਵੇਖ ਇਹਦੀ ਅਕਲ ਵੇਖ।
ਤੇ ਭੂਆ ਮੈਂ ਇੱਕ ਮਿੰਟ ਗੱਲ ਸੁਣ ਲਾ, ਤੇਰੇ ਹੁੰਦੇ ਹੀ ਫੋਨ ਕਰ ਦਿੰਦਾ ਵਾਂ, ਫਿਰ ਤੂੰ ਕਹਿਣਾ ਵੀ ਕਿਤੇ ਜਾਣ ਕੇ ਡਿਆ ਵਾ।
ਕੀ ਭਰਾਵਾ ਕਰਨਾ ਜਾਣ ਕੇ ਤੂੰ ਤੇ ਨਾ ਕੀ ਕਰਨਾ।
ਹੈਲੋ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂ, ਵਧੀਆ ਵਧੀਆ। ਮੇਰੀ ਗੱਲ ਸੁਣ ਲਾ, ਤੈਨੂੰ ਮੈਂ ਸਵੇਰੇ ਸੁਵਖਤੇ ਉੱਠ ਕੇ ਫੋਨ ਕੀਤਾ ਸੀ, ਮੈਂ ਕਿਹਾ ਵੀ ਚੱਲ ਬੰਦਾ ਲੇਟ ਹੋ ਹੀ ਜਾਂਦਾ ਵਾ, ਹੈਂ। ਤੇ ਪਰ ਇਸ ਤਰ੍ਹਾਂ ਨਹੀਂ ਤੈਨੂੰ ਕਰਨੀ ਚਾਹੀਦੀ, ਹੈਂ। ਅਸੀਂ ਤਿੰਨ ਚਾਰ ਜੀ ਹੈਗੇ ਤੇਰੇ ਮੂੰਹ ਵੱਲ ਵੇਖਣ ਡਏ ਸਵੇਰ ਦੇ। ਭੂਆ ਨੇ ਕੀ ਕਰਨਾ ਸੀ ਇੱਥੇ? ਤੂੰ ਉਹੀ ਗੱਲਾਂ ਕਰੀ ਜਾਂਦੀ ਹੁੰਦੀ ਆ। ਆਹੋ। ਉਹ ਚੱਲ ਭੂਆ ਵਿਚਾਰੀ ਨੇ ਕੀ, ਬੰਦਾ ਇੱਕ ਟਾਈਮ ਰੋਟੀ ਖਾ ਲੈਂਦਾ, ਉਹਦੀ ਕੁੜੀ ਆ ਨਿੱਕੀ, ਤੇ ਉਹ ਤਾਂ ਘੜੀ ਘੜੀ ਰੋਟੀ ਚਾਹੀਦੀ, ਤੈਨੂੰ ਪਤਾ ਨਿਆਣੇ ਤੇ ਰੋਟੀ ਮੰਗਦਾ ਮਿੰਟੋ ਮਿੰਟ ਹੀ। ਹੁਣ ਕਦੀ ਕੁਛ ਖਾ ਲਿਆ, ਫੇਰ ਕਦੀ ਕੁਛ ਖਾ ਲਿਆ। ਠੇਕਾ ਲਿਆ ਤੂੰ ਇੱਥੇ। ਗੱਲ ਠੇਕੇ ਦੀ ਨਹੀਂ, ਜੇ ਅਗਲਾ ਬੰਦਾ ਜੇ ਚਾਅ ਨਾਲ ਆਇਆ ਨਾ ਕੋਈ ਭੈਣ ਭਰਾ, ਤੇ ਕੋਈ ਗੱਲ ਨਹੀਂ ਗੀ। ਉਹ ਸਾਰੀ ਉਮਰ ਵਾਸਤੇ ਨਹੀਂ ਇੱਥੇ ਆਏ ਤੇਰੀਆਂ ਰੋਟੀਆਂ ਖਾਣ। ਉਹ ਦਿਹਾੜੀ ਡੰਗ ਆਏ ਹੁੰਦੇ ਵੀ ਚਾਅ ਹੁੰਦਾ ਚੱਲ ਨਿਆਣਿਆਂ ਨੂੰ ਵੀ ਫਲਾਣੇ ਥਾਂ ਚੱਲੀਏ। ਮੇਰੀ ਗੱਲ ਸੁਣ ਲਾ, ਉੱਥੋਂ ਅੱਡੇ ਤੱਕ ਆਏ ਤੇ ਗਾੜੀ ਮੈਂ ਮੁੰਡੇ ਨੂੰ ਘਲਾ ਦਿੰਦਾ ਵਾਂ। ਕੋਈ ਸ਼ਰਮ ਕਰੀਦੀ ਹੁੰਦੀ ਆ, ਹੈਂ? ਜੇ ਕੋਈ ਜੀ ਘਰ ਆ ਜਾਂਦਾ ਤਾਂ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ। ਭੂਆ ਨੇ ਪਕਾ ਦੇਣੀਆਂ ਇੱਥੇ। ਉਹ ਜਾ ਜਾ ਕੰਮ ਕਰ ਕਿਤੇ ਜਾ ਕੇ। ਚੱਲ ਠੀਕ ਹੈ, ਮੈਂ ਘਰ ਰੱਖਣਾ ਵਾ, ਘਲਾਉਣਾ ਮੁੰਡੇ ਨੂੰ ਤੇ ਬਾਹਰ ਮਗਰ ਬਹਿ ਕੇ ਉਹਦੇ। Okay, okay.
ਵੇ ਭਰਾਵਾ, ਉਹ ਵੀ ਤਾਂ ਹੀ ਚਲੀ ਗਈ ਹੋਣੀ ਆ ਵੀ ਭੂਆ ਆਈ ਆ ਤੇ ਮੈਂ ਉਦਣ ਦੀ ਪਕਾ ਕੇ ਖਵਾਲਣ ਡਈ ਆ ਤੇ ਹੁਣ ਭੂਆ ਵੀ ਪਕਾ ਕੇ ਖਵਾਲੇ ਇਹਨਾਂ ਨੂੰ।
ਤੇ ਮੇਰੀ ਗੱਲ ਸੁਣ, ਇਹ ਵੀ ਹੁਣ ਜਿੱਥੇ ਗਈ ਆ, ਉੱਥੇ ਇਹਨੂੰ ਕੋਈ ਪਕਾ ਕੇ ਖਵਾਲਦਾ ਹੋਊਗਾ, ਹੈਂ? ਇਸ ਤਰ੍ਹਾਂ ਹੀ ਬੰਦਾ ਸਮਝੇ।
ਇਹੋ ਹੀ ਤੇ ਇਹੋ ਤੇ ਸੋਚ ਵਾ, ਇਹ ਨਹੀਂ ਨਾ ਸੋਚਦੀਆਂ ਵੀ ਜਦੋਂ ਅਸੀਂ ਕਿਤੇ ਜਾਂਦੇ ਆਂ ਤੇ ਸਾਨੂੰ ਵੀ ਕੋਈ ਪਕਾ ਕੇ ਖਵਾਲਦਾ ਵਾ, ਤੇ ਜੇ ਸਾਡੇ ਘਰ ਕੋਈ ਆਇਆ ਤੇ ਅਸੀਂ ਖਵਾਲਣੀਆਂ ਨੇ।
ਭੂਆ, ਇਹ ਥੋੜੀ ਗੱਲ ਵਾ, ਹੈਂ? ਹੁਣ ਭੂਆ ਤੂੰ ਰੋਟੀ ਪਿੰਡ ਦੇ ਪਰਲੇ ਪਾਸੇ ਥੋੜੀ ਖਾ ਕੇ ਆਉਣੀ ਆ, ਤੇ ਭੂਆ ਤੂੰ ਸਾਡੀ ਆ ਕਿ ਉਧਰ ਸਾਰੇ ਕੇ ਪੱਤੀ ਦੀ ਆ, ਠੀਕ ਨਹੀਂ? ਸ਼ਰਮ ਤੇ ਇਹਨੂੰ ਚਾਹੀਦੀ ਆ।
ਉਹ ਤੇ ਭਰਾਵਾ
ਤੇ ਜੇ ਕਿਤੇ ਸਾਲ ਬਾਅਦ ਤੋਂ ਬੰਦਾ ਆ ਹੀ ਜਾਂਦਾ ਵਾ ਤੇ ਏਡੀ ਆਖਰ ਵੀ ਕੀ ਆ ਗਈ ਆ?
ਉਹੀ ਗੱਲ ਵਾ ਨਾ।
ਹੱਦ ਹੋਈ ਆ।
ਕਿਹੜਾ ਕੋਈ ਰੋਜ਼ ਪੁੱਤ ਤੁਰਿਆ ਤੇ ਤੂੰ ਇੰਨਾ ਚਾਅ ਕੀਤਾ ਵੀ ਭੂਆ ਜ਼ਰੂਰ ਆਈਂ, ਦੋਵੇਂ ਤੁਸੀਂ ਪਿਓ ਪੁੱਤ ਗਏ ਉਦਣ ਲੋਹੜੀ ਦੇਣ ਤੇ ਤੁਸੀਂ ਚਾਅ ਕੀਤਾ ਵੀ ਭੂਆ ਜੀ ਆਈਂ, ਭੂਆ ਜੀ ਆਈਂ, ਤੇ ਮੈਂ ਆ ਗਈ।
ਓਏ ਉਹ ਤੇ ਗੱਲ ਭੂਆ ਤੇਰੀ ਠੀਕ ਵਾ, ਪਰ ਹੁਣ ਇਹਦਾ ਤੇ ਬੇੜਾ ਗਰਕ ਹੋ ਗਿਆ ਕਿ ਨਹੀਂ? ਹੈਂ, ਵੇਖ ਦੇ ਘੜੀ ਪਲ ਵਾਸਤੇ ਮੈਨੂੰ ਕਹਿ ਕੇ ਗਈ, ਜਾ ਉਦੋਂ ਸ਼ਾਮਾਂ ਨੂੰ ਮੈਨੂੰ ਕਹਿ ਜਾ।
ਆਹੋ, ਕਹਿ ਜਾਂਦੀ ਵੀ ਮੈਂ ਦੋ ਦਿਨ ਰਹਿ ਕੇ ਆਉਣਾ।
ਉਹੋ ਤੇ ਗੱਲ ਆ। ਉਹ ਭੂਆ ਬਹੁਤੀ ਗੱਲ ਈ ਨਾ, ਆਟਾ ਹੀ ਗੁੱਝਾ ਫਰਿੱਜ 'ਚ ਲੱਗਾ ਹੋਵੇ ਨਾ ਤੇ ਬੰਦਾ ਕੱਢ ਕੇ ਦੋ ਪੇਲੇ ਲਵੇਟ ਲੈਂਦਾ ਵਾ। ਹੈਂ?
ਉਹ ਤੇ ਗੱਲ ਆ ਭਰਾਵਾ ਹੁਣ।
ਚੱਲ ਭੂਆ, ਕੋਈ ਨਹੀਂ, ਆ ਜਾਣਾ ਉਹਨੇ, ਖਾਨੇ ਰੋਟੀ ਪਾਣੀ ਫਿਰ ਇਕੱਠੇ ਬਹਿ ਕੇ, ਹੈਂ? ਆਹੋ, ਮੈਂ ਘਰ ਆਇਆ, ਬੰਬੀ ਪਾ ਦੇ, ਹੈਂ?
ਚਲੋ ਆ ਜਾਂਦੀ ਆ ਤੇ ਠੀਕ ਆ, ਨਹੀਂ ਤੇ ਫਿਰ ਆਪੇ ਤੱਤੀਆਂ ਕਰਨੀਆਂ ਪੈਣੀਆਂ ਨੇ। ਕੀ ਕਰਨਾ ਫਿਰ ਹੁਣ, ਜੇ ਆ ਜੂਗੀ ਤੇ ਠੀਕ ਆ, ਪਕਾ ਦੂਗੀ, ਨਹੀਂ ਤੇ ਆਪ ਹੀ ਕਰਾਂਗੇ, ਮਾੜੀ ਮੋਟੀ ਪਕਾਵਾਂਗੇ, ਖਾਵਾਂਗੇ।
ਅੱਛਾ, ਚੱਲ ਕੋਈ ਨਹੀਂ, ਮੈਂ ਆ ਗਿਆ 5 ਮਿੰਟ ਤੱਕ ਤੇਰੇ ਕੋਲ। ਆਹੋ ਠੀਕ ਆ। ਉਹ ਆ ਗਿਆ ਭਰਾ, ਮੋਟਰਸਾਈਕਲ ਕਰ ਲਿਆ ਸਟਾਰਟ ਮੈਂ, ਆ ਵੇਖ। ਉਹ ਆ ਗਿਆ ਮੈਂ, ਆ ਵੇਖ, ਆ ਗਿਆ ਭਰਾ, ਚੰਗਾ।
ਵੀਰ ਜੀ, ਮੈਨੂੰ ਮੋਟਰਸਾਈਕਲ ਤੇ ਝੂਟਾ ਦਿਓ।
ਝੂਟਾ ਲੈਣਾ ਵਾ?
ਹਾਂਜੀ।
ਚੱਲ ਤੂੰ ਬਹਿ ਪਹਿਲਾਂ, ਫਿਰ ਤੈਨੂੰ ਝੂਟਾ ਦੇ ਦਿੰਦਾ ਵਾ। ਚੱਲ ਬਹਿ ਜਾ, ਧਿਆਨ ਨਾਲ ਬਹੀਂ, ਠੀਕ ਆ?
ਕਹਾਂ ਜਾਣਾ ਕਿੱਥੇ ਝੂਟਾ ਦੇ ਦੇ ਵਿਹੜੇ 'ਚ ਹੀ? ਵਿਹੜੇ 'ਚ ਝੂਟਾ ਦੇ ਦਾਂ? ਚੱਲ ਵਿਹੜੇ 'ਚ ਝੂਟਾ ਦੇ ਦੇ। ਝੂਟੇ ਭਾਂ ਤੇਰੇ ਤੇ 10 ਲਈ ਜਾ, ਉੱਥੇ ਕੀ ਹੋਣ ਡਿਆ ਵਾ?
ਉਹ ਮੇਰੀ ਗੱਲ ਸੁਣ, ਆ ਕੁੜੀ ਨੂੰ ਇੱਥੇ ਲਾ ਤੇ ਮਾਂ ਤੇਰੀ ਅੱਡੇ ਤੇ ਆ ਗਈ ਓ, ਤੇ ਜਾ ਲੈ ਗਿਆ ਉਹਨੂੰ।
ਹਾਂਜੀ। ਅੱਡੇ ਤੇ ਆ?
ਆਹੋ, ਜਾ ਲੈ ਗਿਆ। ਚਲਾ ਪੁੱਤ ਤੂੰ ਆ ਜਾ।
ਚੱਲ ਲੈ ਆਉਣਾ ਵਾ। ਆ ਤਾਰ ਦੋ ਕੁੜੀ ਨੂੰ।
ਚੱਲ ਆ ਜਾ, ਚੱਲ ਆ ਜਾ ਛੇਤੀ।
ਤੈਨੂੰ ਮੈਂ ਆ ਕੇ ਝੂਟਾ ਦਿੰਨਾ, ਠੀਕ ਆ?
ਆਹੋ ਚੱਲ ਠੀਕ ਆ, ਕੋਈ ਨਹੀਂ, ਚੱਲ ਆਣ ਕੇ ਤੇਰੀ ਕੁੜੀ ਨੂੰ ਹੁੱਟੇ ਜਾ।
ਚੰਗਾ। ਤੁਸੀਂ ਨਾ ਚੰਗਾ ਨਹੀਂ ਕੀਤਾ, ਤੁਹਾਨੂੰ ਦੱਸਾਂ ਗੱਲ ਮੈਂ। ਉਦੋਂ ਦਾ ਹੀ ਕਿਹਾ ਵਾ ਲੈ ਕੇ ਪਤਾ ਤੇ ਮਾਸੀ ਦਾ ਆ ਜਾਣਾ ਵਾ।
ਕੀ ਕਰਤਾ ਮੈਂ?
ਹੈਂ, ਤੇ ਭੂਆ ਨੇ ਪਤਾ ਕਿੱਦਾਂ ਰੋਟੀਆਂ ਲਾਈਆਂ ਸਾਡੇ ਵਾਸਤੇ?
ਤੇ ਫਿਰ ਕੀ ਹੋ ਗਿਆ, ਭੂਆ ਰੋਟੀਆਂ ਚਾਰ ਲਾ ਹੀ ਦਿੱਤੀਆਂ ਵਾ ਤੇ।
ਜਾ ਕੇ ਚੇਤਾ ਹੀ ਭੁਲਾ ਲਿਆ ਸੀਗਾ।
ਹੱਦ ਹੋ ਗਈ ਤੇਰੇ ਵਾਲੀ। ਜੇ ਤੇਰੀ ਮਾਸੀ ਠੀਕ ਨਹੀਂ ਸੀ, ਮੈਂ ਚਲੀ ਗਈ ਆ ਤੇ ਆਖਰ ਆ ਗਈ ਕੋਈ?
ਉਹ ਠੀਕ ਨਹੀਂ, ਠੀਕ ਹੋਈ ਨਾ ਸੀਗਾ ਤੇ ਘਰ ਕਿਹਨੇ ਵੇਖਣਾ ਆਪਣਾ?
ਅਜੇ ਮੈਂ 2 ਦਿਨ ਰਹਿਣਾ ਸੀ, ਮਗਰੇ ਭੱਜਾ ਆਇਆ ਲੈਣ।
2 ਦਿਨ ਰਹਿਣਾ ਸੀ ਇੱਥੇ।
ਹੋਰ ਤੇਰੇ ਪਿਓ ਨੂੰ ਤੇ ਬਹੁਤੀ ਹੱਥ ਚੁੱਕਦਾ ਵਾ।
ਚਲੋ ਹੁਣ ਆ ਤੇ ਚੁੱਕਦਾ ਵਾ।
ਫਿਰ ਕੀ, ਦੋ ਰੋਟੀਆਂ ਪਕਾਉਣੀਆਂ ਸੀ ਤਾਂ ਕਿ ਜੇ ਭੂਆ ਪਕਾ ਲੈਂਦੀ ਤੇ ਕੀ ਹੋ ਚੱਲਿਆ ਸੀ?
ਉਹ ਨਹੀਂ ਪੱਕਦੀ ਰੋਟੀ, ਚਲੋ ਗਾਂਹ ਚੱਲੀਏ ਹੁਣ।
ਚਲੋਗਾ ਚੱਲੀਏ।
ਪੁੱਤ ਤੈਨੂੰ ਭੁੱਖ ਭੱਖ ਤੇ ਨਹੀਂ ਲੱਗੀ?
ਹਜੇ ਨਹੀਂ ਲੱਗੇ।
ਮੈਂ ਕਿਹਾ ਜੇ ਕੁਛ ਖਾਣਾ ਤੇ ਦਵਾਂ, ਜੇ ਭੁੱਖ ਲੱਗੀ ਆ ਤੇ। ਨਹੀਂ ਲੱਗੀ?
ਨਹੀਂ।
ਨਹੀਂ ਲੱਗੀ।
ਚਲਾ ਉਹ ਝੂਟਾ ਦਵਾਂ, ਆ ਜਾ।
ਚੰਗਾ ਜਾ, ਜਾ ਝੂਟਾ ਲੈ ਲਾ ਵੀਰ।
ਆਹੋ, ਆ ਜਾ ਆ ਜਾ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਚੰਗੀ ਤੂੰ ਸਤਿ ਸ੍ਰੀ ਅਕਾਲ ਜਾ ਕੇ ਬਹਿ ਹੀ ਰਹੀ।
ਬਹਿਣਾ ਬੂਣਾ ਕੀ ਸੀ, ਮੇਰੀ ਭੈਣ ਨਹੀਂ ਠੀਕ ਤੇ ਮੈਂ ਤਾਂ ਤਾਂ ਕਰਕੇ ਚਲ ਗਈ ਵੀ ਚੱਲ ਤੁਸੀਂ ਨਾ ਲਾਗੇ ਤੇ ਹੈਗੇ ਜੇ ਤੇ ਚੱਲ 2 ਦਿਨ ਵਿਚਾਰੀ ਲਾਗੇ ਰਹਿ ਆਉਣੀ ਆ।
ਹਾਂ।
ਤੇ ਪਰ ਇਹਨਾਂ ਨੇ ਤੇ ਫੋਨ ਕਰ ਕਰਕੇ ਮੇਰੀ ਮੱਤ ਹੀ ਮਾਰ ਛੱਡੀ ਭੂਆ ਜੀ।
ਪੁੱਤ ਪਤਾ ਕੀ ਗੱਲ ਆ, ਹੁਣ ਹੈਗੀ ਤੇ ਮੈਂ ਸਹੀ ਹਾਂ ਇੱਥੇ, ਪਰ ਮੇਰੇ ਕੋਲ ਨਹੀਂ ਹੁੰਦਾ ਕੰਮ ਕੁੰਮ ਰੋਟੀ ਪਾਣੀ ਦਾ, ਤੇ ਫਿਰ ਹੁਣ ਮੈਂ ਕੀ ਕਰਦੀ, ਉਹ ਵਿਚਾਰੇ ਵੀ ਸੱਚੇ ਨੇ।
ਚੱਲ ਲਾਉਣੇ ਤੇ ਚਾਰ ਫੁਲਕੇ ਸੀਗੇ, ਥੱਲੇ ਗੈਸ ਰਖਾ ਲੈਂਦੇ ਤੇ ਬਹਿ ਕੇ ਲਾ ਦਿੰਦੇ ਇਹਨਾਂ ਨੂੰ।
ਫੋਨ।
ਹੈਂ, ਹੁਣ ਮੈਂ ਇਹਨਾਂ ਨੇ ਫੋਨ ਕੀਤਾ ਵਾ ਗੁੱਸੇ ਵਿੱਚ ਤੇ ਭੱਜੀ ਆਈ ਤੇ ਭੈਣ ਵੀ ਡਈ ਸੀ ਵਿਚਾਰੀ ਵੀ ਮੈਂ ਤਾਂ ਜੇ ਠੀਕ ਨਹੀਂ ਗੀ ਤੇ ਤੂੰ ਚੱਲ ਵੀ ਚੱਲੀ ਆ।
ਹੂੰ। ਹੂੰ। ਠੀਕ ਤੇ ਨਹੀਂ, ਫਿਰ ਘਰ ਦਾ ਵੀ ਧੀਏ ਵੇਖਣਾ ਪੈਂਦਾ। ਚਲੋ ਹੁਣ ਦਵਾਈ ਤੇ ਡਾਕਟਰ ਨੇ ਦੇਣੀ ਆ, ਤੂੰ ਕੀ ਕਰਨਾ ਸੀ ਉੱਥੇ, ਬਾਕੀ ਹੈ ਹੀ ਆ ਲਾਗੇ ਕਰਨ ਵਾਲੇ ਉਹਦੇ।
ਹੈ ਤੇ ਸਹੀ ਆ, ਪਰ ਫਿਰ ਵੀ ਆਪਣਾ ਭੈਣ ਭਰਾ ਤੇ ਆਪਣਾ ਹੀ ਹੁੰਦਾ ਨਾ।
ਹੁੰਦਾ ਤੇ ਸਹੀ ਆ, ਘਰ ਦਾ ਵੀ ਮੁਸ਼ਕਲ ਆ ਨਾ ਧੀਏ। ਹੁਣ ਤੇ ਚੱਲ ਮੈਂ ਆਈ ਆ, ਵੱਖਰੀ ਗੱਲ ਆ, ਤੇ ਫਿਰ ਮੁੰਡੇ ਵਿਚਾਰੇ ਕੀ ਕਰਦੇ, ਨਾ ਮੈਂ ਇੱਥੇ ਹੁੰਦੀ ਤੇ ਫਿਰ ਕਿੱਦਾਂ ਕਰਨਾ?
ਚੱਲ ਕੋਈ ਨਹੀਂ, ਅਜੇ ਤੁਸੀਂ ਰਹਿਣਾ ਹੀ ਆ, ਅਜੇ ਕਿਹੜੇ ਹੁਣੇ ਚੱਲੇ ਜੇ ਤੁਸੀਂ, ਰਹਿਣਾ ਹੀ ਆ ਅਜੇ।
ਜਾਣ ਨੂੰ ਕੀ ਆ, ਮੈਂ ਹੁਣ ਕਿੰਨਾ ਕੁ ਚਿਰ ਧੀਏ ਬੈਠੀ ਰਹਿਣਾ, ਮੈਂ ਜਾਣਾ ਹੀ ਆ ਆਪਣੇ ਘਰ।
ਚੱਲ ਕੋਈ ਨਹੀਂ।
ਹਾਂ, ਹੋਰ ਦਿਹਾੜੀ ਡੰਗ ਰਹਿ ਲਾਂਗੀ, ਕਿੰਨੇ ਕੁ ਦਿਨ ਰਹਿ ਲੈਣਾ ਮੈਂ।
ਆਹੋ ਚਲੋ ਪਕਾਉਣੀ ਆ ਰੋਟੀ ਪਾਣੀ ਤੁਹਾਡੇ ਵਾਸਤੇ ਹੁਣ ਮੈਂ ਦਿੰਨੀ ਆ ਤੱਤੇ ਠੰਡੇ ਤੁਹਾਨੂੰ ਕਰ ਕਰਕੇ।
ਚਲੋ ਉਹ ਤੇ ਹੁਣ ਸਾਨੂੰ ਪਤਾ ਹੀ ਆ। ਚੱਲ ਤੱਤਾ ਠੰਡਾ ਦੇ, ਹੁਣ ਆ ਗਈ ਆ ਤੇ ਭੈਣ ਨੂੰ ਤੇ ਦੇ ਆਈ ਆ ਦੋ ਤਿੰਨ ਦਿਨ ਤੱਤਾ ਠੰਡਾ, ਹੁਣ ਸਾਡੀ ਵਾਰੀ ਆਈ ਆ।
ਵੇਖਾਂ ਜ਼ੁਬਾਨ ਕਿੱਡੀ ਆ, ਹੈਂ, ਓਦਾਂ ਰੋਟੀਆਂ ਨਹੀਂ ਪੱਕਦੀਆਂ ਚਾਰ, ਤੇ ਵੇਖ ਲਾ ਗੱਲਾਂ ਵੇਖ ਕਿੱਦਾਂ ਲਾ ਲਾ ਕੇ ਮੈਨੂੰ ਕਰਦੀ ਆ। ਨਾ ਮੈਂ ਹੀ ਦਿੱਤੀਆਂ ਅੱਗੇ, ਜੇ ਹੁਣ ਇੱਕ ਦਿਨ ਆਪ ਪਕਾ ਕੇ ਖਾ ਲਈ ਤੇ ਕਿੱਧਰ ਦੀ ਆਖਰ ਆ ਗਈ ਆ। ਉੱਤੋਂ ਪੋਤੀ ਚੁੱਕੀ ਆਈ ਆ, ਦੱਸ ਉਹ ਵੀ ਸਾਰਾ ਦਿਨ ਮੁੰਡੇ ਨੂੰ ਕਦੀ ਮੈਨੂੰ ਆਹ ਲਿਆ ਦੇ, ਕਦੀ ਮੈਨੂੰ ਆਹ ਲਿਆ ਦੇ। ਹੈਂ, ਅਸੀਂ ਕਿਹੜੀ ਹੁਣ ਤੇਰੀ ਹੱਟੀ ਪਾਈ ਆ ਜਿੱਥੋਂ ਕੱਢ ਕੱਢ ਦੇਈ ਜਾਈ ਚੀਜ਼ਾਂ। ਅੱਤ ਕਰਾਉਂਦੀਆਂ ਵਾ ਦਾਦੀ ਪੋਤੀ। ਹੈਂ।
ਚੱਲ ਲਿਆ ਹੁਣ ਉਤਰ ਜਾ, ਠੀਕ ਆ?
ਠੀਕ ਹੈ।
ਸਵੇਰੇ ਫੇਰ ਝੂਟੇ ਦਊਂਗਾ।
ਠੀਕ ਹੈ।
ਆਹੋ, ਆਹ ਲੈ ਚੀਜ਼ੀ ਖਾ ਲਾ।
ਠੀਕ ਹੈ।
ਨਾ ਬਸ ਠੀਕ ਵਾ, ਹੈਂ? ਚੀਜ਼ੀਆਂ ਦੇਈ ਜਾ ਇਹਨੂੰ ਲਿਆ ਲਿਆ ਕੇ ਵੰਨ ਸਵੰਨੀਆਂ। ਮੈਨੂੰ ਸਮਝ ਨਹੀਂ ਆਉਂਦੀ, ਇੰਨੇ ਇੰਨੇ ਪੈਸੇ ਲੈ ਜਾਂਦਾ ਆਪਣੇ ਪਿਓ ਦੇ ਕੋਲੋਂ ਤੇ ਰੋਜ਼ ਇਹਨੂੰ ਚੀਜ਼ੀਆਂ ਲੈ ਕੇ ਦੇਣੀਆਂ ਚੰਗੀਆਂ ਵਾ? ਮੁੜ ਕੇ ਇਹਦੀ ਮਾਂ ਨੇ ਕਹਿਣਾ ਬਿਮਾਰ ਕਰਕੇ ਘੱਲਤੀ ਆ।
ਤੇ ਕਿੱਧਰ ਦੀ ਆਖਰ ਆ ਗਈ ਜੀ ਚੀਜ਼ੀ ਲਿਆਤੀ ਆ ਤੇ?
ਚੀਜ਼ੀ ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਤੂੰ ਸਾਰਾ ਦਿਨ ਮੋਟਰਸਾਈਕਲ ਲੈ ਕੇ ਤੁਰਿਆ ਰਹਿਣਾ ਵਾ।
ਤੇ ਉਹਨਾਂ ਨੂੰ ਖਾਣਾ ਪੀਣਾ ਕੱਖ ਨਹੀਂਗਾ, ਜੀ ਨਹੀਂ ਕਰਦਾ ਉਹਦਾ?
ਤੇ ਖਾਣਾ ਪੀਣਾ ਘਰ ਦੀਆਂ ਚੀਜ਼ਾਂ, ਰੋਟੀਆਂ ਨਹੀਂ ਖਾਧੀਆਂ ਜਾਂਦੀਆਂ?
ਘਰ ਦੀਆਂ ਰੋਟੀਆਂ ਖਾਣੀਆਂ ਇੱਥੇ।
ਕਦੀ ਬਿਸਕੁਟ, ਕਦੀ ਔਂਤਰੇ ਲੇਜ਼, ਕਦੀ ਕੋਹ, ਕਦੀ ਕੋਹ, ਤੇ ਦਾਦੀ ਵੀ ਨਹੀਂ ਡੱਕਦੀ ਇਹਦੀ।
ਉਹ ਕੋਈ ਗੱਲ ਨਹੀਂ, ਫਿਰ ਕੀ ਆ, ਖਾਣ ਪੀਣ ਆਏ ਅਗਲੇ।
ਖਾਣ ਪੀਣ ਆਏ ਤੇ ਮਾਂ ਪਿਓ ਨੇ ਸੌ ਸੌ ਗੱਲ ਕਰਨੀ ਆ।
ਕੋਈ ਗੱਲ ਨਹੀਂ, ਕਰਨੇ ਨੂੰ ਗੱਲਾਂ ਨੇ ਕਰਦੇ ਆ।
ਆਹ ਉੱਥੇ ਗਈ ਤੇ ਕੁੜੀ ਬਿਮਾਰ ਕਰਕੇ ਲੈ ਗਈ ਆ।
ਕੋਈ ਨਹੀਂ, ਕਿਤੇ ਨੀ ਬਿਮਾਰ ਹੋ ਗਈ, ਚੰਗੀ ਭਲੀ ਆ, ਵੇਖ ਹਾਂ। ਆ ਗੱਲਾਂ ਕਰਕੇ ਨਾ ਬਿਮਾਰ ਕਰਦੀ ਉਹਨੂੰ ਕਿਤੇ।
ਚੰਗੀ ਭਲੀ ਆ। ਵੇ ਤੂੰ ਚੁੱਪ ਹੀ ਕੀਤਾ ਰਹਿ, ਤੂੰ ਬਹੁਤਾ ਸਿਆਣਾ ਨਹੀਂ ਹੋ ਗਿਆ?
ਹਾਂ, ਜਾ ਪੁੱਤ ਜਾ, ਆਹ ਤੂੰ ਖਾ ਪੀ ਜਾ ਕੇ।
ਆਹੋ, ਖਾ ਖਾ ਜਾ ਕੇ ਲੈ ਲੈ ਚਾਰ ਦਿਨ ਮੌਜਾਂ ਤੂੰ।
ਉਹ ਏਦਾਂ ਨਹੀਂ ਕਰੀਦਾ ਨਿਆਣਿਆਂ ਦੇ ਸਾਹਮਣੇ, ਠੀਕ ਆ ਨਾ? ਚੰਗੇ ਲੱਗੀਦਾ।
ਮੈਂ ਤਾਂ ਉਹਦੇ ਭਲੇ ਵਾਸਤੇ ਕਹਿਣ ਡਈ ਆ, ਜੇ ਬਿਮਾਰ ਹੋ ਗਈ ਨਾ ਕੱਲ ਨੂੰ ਤੇ ਸੌ ਸੌ ਗੱਲ ਕਰਨੀ ਆ, ਦਾਦੀ ਨੇ ਵੀ ਕਰਨੀ ਆ।
ਤੇ ਭਲੇ ਨਾ ਕਹਿਣਾ ਤੇਰੇ ਬੰਦਾ ਅਰਮਾਨ ਨਾ ਕਹੇ ਹਾਂ। ਇਹ ਕਿਹੜਾ ਭਲਾ ਹੋਣ ਡਿਆ ਵਾ?
ਰਮਾਨ ਨਾ ਕਹੇ। ਤੂੰ ਨਾ ਥੋੜਾ ਜਿਹਾ ਕੰਟਰੋਲ 'ਚ ਰਿਹਾ ਕਰ।
ਉਹ ਕੋਈ ਗੱਲ ਨਹੀਂ, ਬਿਸਤਰਾ ਕਿਤੇ ਨਹੀਂ ਬਿਮਾਰ ਹੋ ਚੱਲੀ ਉਹ।
ਹੋ ਨਹੀਂ ਚੱਲੀ।
ਐਵੇਂ ਹੀ।
ਸਾਰਾ ਦਿਨ ਮੋਟਰਸਾਈਕਲ ਤੇ ਲੈ ਕੇ ਤੁਰਿਆ ਰਹਿੰਦਾ ਵਾ, ਜਿੱਦਾਂ ਪਤਾ ਨਹੀਂ ਕਿਹੜਾ ਖਿਡੌਣਾ ਲੱਭ ਗਿਆ ਹੁੰਦਾ ਇਹਨੂੰ। ਹੱਦ ਹੀ ਕਰਦੇ ਆ ਪਿਓ ਪੁੱਤ। ਅਜੇ ਪਿਓ ਗਿਆ ਬੰਬੀ ਤੇ ਉਹਨੇ ਆਣ ਕੇ ਪਤਾ ਨਹੀਂ ਕੀ ਕੀ ਬੋਲਣਾ ਵਾ। ਚੱਲ ਕੋਈ ਨਹੀਂ, ਵੇਖੀ ਜਾਊਗੀ।
ਦਾਦੀ ਮਾਂ, ਮੈਨੂੰ ਵੀਰ ਨੇ ਚੀਜ਼ੀਆਂ ਲੈ ਕੇ ਦਿੱਤੀਆਂ।
ਅੱਛਾ, ਤੂੰ ਵੀਰ ਦੇ ਨਾਲ ਝੂਟੇ ਝੁ ਲੈਂਦੀ ਰਹਿੰਦੀ ਆ ਸਾਰਾ ਦਿਨ, ਤੈਨੂੰ ਲਈ ਫਿਰਦਾ ਵਿਚਾਰਾ, ਬੜਾ ਚੰਗਾ ਵਾ, ਹੈਨਾ?
ਹਾਂਜੀ।
ਲਾਡ ਕਰਦਾ ਤੇਰੇ ਨਾਲ ਕਿੰਨਾ।
ਹਾਂਜੀ।
ਨਾਲੇ ਤੈਨੂੰ ਚੀਜ਼ੀਆਂ ਲੈ ਕੇ ਦਿੰਦਾ ਖਾਣ ਨੂੰ।
ਠੀਕ ਹੈ।
ਤੇਰਾ ਜੀ ਲੱਗਾ ਨਾ?
ਹਾਂਜੀ।
ਆਹੋ, ਖਾਣ ਪੀਣ ਨੂੰ ਲਿਆ ਕੇ ਦਿੰਦਾ ਵਾ ਵਾਧੂ ਚੀਜ਼ਾਂ।
ਹਾਂਜੀ।
ਚੱਲ ਵਧੀਆ ਫਿਰ ਤੇ ਪੁੱਤ, ਜੀ ਲੱਗਾ ਤੇਰਾ ਤੇ। ਬੱਚੇ ਦਾ ਤੇ ਅੱਗੇ ਖਾਣ ਪੀਣ ਤੇ ਹੀ ਹੁੰਦਾ ਵਾ। ਚਲੋ ਵਧੀਆ ਹੋ ਗਿਆ, ਚੰਗਾ ਵਾ, ਕੋਈ ਗੱਲ ਨਹੀਂ। ਤੇ ਹੁਣ ਤੂੰ ਕੀ ਕਰਨਾ?
ਕੁਛ ਨਹੀਂ।
ਸਕੂਲ ਦਾ ਕੰਮ ਕਰ ਲਿਆ?
ਕਰ ਲਿਆ।
ਵੇਖ ਲੈ ਜੇ ਰਹਿੰਦਾ ਤੇ ਕਰ ਲੈ ਹੋਰ।
ਹੁਣ ਨਹੀਂ ਰਹਿੰਦਾ, ਕਰ ਲਿਆ ਮੈਂ।
ਆਹੋ, ਰੋਜ਼ ਥੋੜਾ ਥੋੜਾ ਕਰ ਲਿਆ ਕਰ ਜਿਹੜਾ ਮਿਲਿਆ ਛੁੱਟੀਆਂ 'ਚ।
ਮੈਂ ਕਰ ਲਿਆ ਸੀ ਉਹ।
ਆਹੋ, ਨਹੀਂ ਤੇ ਮੈਡਮਾਂ ਨੇ ਪੁੱਤ ਗੁੱਸੇ ਹੋਣਾ ਵਾ। ਹੈਂ?
ਹਾਂਜੀ।
ਆਹੋ, ਚੰਗਾ, ਖਾ ਲੈ ਚੀਜ਼ੀ।
ਠੀਕ ਆ।
ਵੀਰ ਨੇ ਦਿੱਤੀ ਆ ਤੇ ਖਾ ਲੈ।
ਠੀਕ।
ਹਾਂ, ਚੱਲ।
ਜਿੱਥੇ ਨਹੀਂ ਉੱਥੇ ਚੀਜ਼ਾਂ ਖਿਲਾਰ ਛੱਡਦੇ ਆ। ਕਿੱਦਾਂ ਖਲਾਰਾ ਪਾਇਆ ਗੋਡੇ ਗੋਡੇ ਘਰ ਵਿੱਚ, ਸਾਰਾ ਆਣ ਕੇ ਸਾਂਭਿਆ ਮੈਂ। ਮੈਂ ਤੇ ਐਵੇਂ ਹੀ ਚਲ ਗਈ, ਔਂਤਰਾ ਦੁੱਗਣਾ ਕੰਮ ਪਿਆ ਮੈਨੂੰ ਆਣ ਕੇ।
ਮੇਰੀ ਗੱਲ ਸੁਣ, ਇੱਧਰ ਆ ਜਰਾ। ਆ ਗਈ ਆ?
ਆਹੋ, ਆ ਗਈ ਆ।
ਹੈਂ?
ਦਿਖਣ ਨੀ ਡਈ ਸਾਹਮਣੇ ਤੁਹਾਨੂੰ?
ਤੇਰਾ ਦਿਮਾਗ ਨਹੀਂ ਕੰਮ ਕਰਦਾ? ਪਰਿਵਾਰ ਮਗਰ ਛੱਡ ਕੇ ਤੂੰ ਘੰਟੇ ਦੋ ਘੰਟੇ ਵਾਸਤੇ ਉੱਥੇ ਗਈ ਸੀ, ਰਾਤ ਲਾ ਆਈ ਆ ਉੱਥੇ, ਅੱਜ ਫੇਰ ਸ਼ਾਮਾਂ ਪੈ ਗਈਆਂ।
ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਦੱਸ ਕੇ ਤੇ ਗਈ ਭੈਣ ਠੀਕ ਨੀ ਗੀ ਤੇ ਪਤਾ ਲੈਣ ਚੱਲੀ ਆ। ਅਗਲੀ ਨਹੀਂ ਸੀ ਮੈਨੂੰ ਆਉਣ ਦਿੰਦੀ, ਮੈਂ ਤਾਂ ਅੱਜ ਵੀ ਰਾਤ ਰਹਿਣਾ ਸੀਗਾ। ਪਰ ਨਾ ਤੁਸੀਂ ਜਿਹੜਾ ਮੈਨੂੰ ਫੋਨ ਤੇ ਗੱਲਾਂ ਕੀਤੀਆਂ ਵਾ ਨਾ, ਬੜੀਆਂ ਮਾੜੀਆਂ ਕੀਤੀਆਂ।
ਮੇਰੀ ਗੱਲ ਸੁਣੇ, ਫੋਨ ਤੇ ਨਾ ਤੈਨੂੰ ਨਾ ਗੱਲਾਂ ਕਰਦਾ, ਤੂੰ ਅੱਜ ਵੀ ਨਹੀਂ ਆਉਣਾ।
ਆਉਣਾ ਨਹੀਂ ਸੀ ਇੱਥੇ? ਨਹੀਂ ਤੇ ਭੂਆ ਤੇ ਹੈਗੀ ਤੁਹਾਡੀ ਇੱਥੇ ਚੰਗੀ ਭਲੀ, ਉਹ ਦੋ ਰੋਟੀਆਂ ਵੀ ਨਹੀਂ ਲਾ ਸਕਦੀ?
ਉਹ ਯਾਰ, ਉਹਨੂੰ ਜੇ ਲੱਭਦਾ ਹੋਵੇ ਕੱਖ ਤੇ ਫੇਰ ਹੀ ਆ ਨਾ।
ਅੱਛਾ, ਉਦਾਂ ਚੀਜ਼ਾਂ ਲੱਭ ਪੈਂਦੀਆਂ ਸਾਰੀਆਂ, ਆਹ ਕਿੱਥੋਂ ਲਿਆਂਦਾ ਤੇ ਆਹ ਕਿੱਥੋਂ ਲਿਆਂਦਾ।
ਉਹ ਮੇਰੀ ਗੱਲ ਸੁਣ ਲਾ, ਉਹ ਸਿਆਣੀ ਬਿਆਣੀ ਆ, ਠੀਕ ਨਹੀਂ? ਅਸੀਂ ਹੁਣ ਚੰਗੇ ਲੱਗਦੇ ਆ ਰੋਟੀਆਂ ਲਾਉਂਦੇ, ਕਹਿੰਦੇ ਵੀ ਆਹ ਰੋਟੀ ਪਕਾ ਕੇ ਦੇ ਰਾਤ ਨੂੰ।
ਦੱਸ, ਓਡੀ ਪੋਤੀ ਉਹਦੀ ਖਾਣ ਵਾਲੀ, ਸਾਰਾ ਦਿਨ ਚਰਦੀ ਰਹਿੰਦੀ ਨਿੱਕਾ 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 ਸਾਰਾ ਦਿਨ।
ਓਏ ਉਹ ਵਿਚਾਰੀ ਨਿੱਕੀ ਜਿਹੀ ਤੇ ਹੈਗੀ ਆ, ਐਵੇਂ ਨਹੀਂ ਕਰੀ ਜਾਈਦਾ ਹੁੰਦਾ। ਜੋ ਇੰਨੀ ਜੋਗੀ ਹੁੰਦੀ ਤੇ ਫਿਰ ਤੇ ਗੱਲ ਹੀ ਕੱਖ ਨਹੀਂ ਸੀ। ਪਰ ਇੱਕ ਗੱਲ ਵਾ, ਤੂੰ ਕਿਹੜੇ ਚਾਅ ਜਿੰਨਾ ਟਾਈਮ ਲਾਈ ਉੱਥੇ ਹੈ? ਜੇ ਭੈਣ ਦਾ ਘਰ ਘਰ ਸੀ ਤੇ ਆਹ ਘਰ ਘਰ ਨਹੀਂ ਸੀ, ਜਿੱਥੇ ਜੀ ਚਾਰ ਸੀ ਤੇਰੇ ਆਪਣੇ?
ਭੂਆ ਘਰੇ ਛੱਡ ਕੇ ਗਈ ਸੀਗੀ, ਹੈਂ, ਤਾਂ ਮੈਂ ਚੱਲ ਗਈ ਵੀ ਚੱਲ ਆਈ ਆ ਭੂਆ ਚਾਰ ਦਿਨ ਤੇ ਚੱਲ ਮੈਂ ਵੀ ਦੋ ਦਿਨ ਆਪਣੀ ਭੈਣ ਕੋਲ ਰਹਿ ਲੂੰਗੀ, ਤੇ ਕਿੱਡੀ ਕੁ ਆਖਰ ਆ ਗਈ ਆ। ਤੁਸੀਂ ਤੇ ਐਉਂ ਕਰਦੇ ਜੇ ਜਿੱਦਾਂ ਪਤਾ ਨਹੀਂ ਕਿੱਡਾ ਕੁ ਪਹਾੜ ਡਿੱਗ ਪਿਆ ਹੁੰਦਾ ਵਾ।
ਤੂੰ ਮੈਂ ਨਾ ਤੇਰੀ ਚਲਾਕੀ ਵੇਖ ਲਈ ਸਾਰੀ ਵੀ ਭੂਆ ਆ ਗਈ ਆ, ਦਿਹਾੜੀ ਡੰਗ ਦੋ ਰਹੀ ਤੂੰ ਇੱਥੇ, ਮੁੜ ਕੇ ਚੁੱਕੀ ਡੰਡ ਫੁੱਟ ਤੇ ਨਿਕਲ ਜਾ ਭੈਣ ਕੋ, ਕਦੀ ਕਿਤੇ ਕਦੀ ਕਿਤੇ। ਇਸ ਤਰ੍ਹਾਂ ਨਾ ਕਰ, ਮੇਰੀ ਗੱਲ ਸੁਣ ਲਾ। ਉਹ ਸਿਆਣਾ ਬੰਦਾ ਕੀ ਘਰ ਜਾ ਕੇ ਆਖੂਗਾ ਵੀ ਮੈਂ ਘਰ ਗਈ ਸੀ ਤੇ ਉਹ ਜਾਂਦੇ ਨੂੰ ਉਹ ਚਲ ਗਈ ਕਿਤੇ।
ਲੈ ਦੱਸ, ਜੇ ਕਿਤੇ ਲੋੜ ਪੈ ਹੀ ਗਈ ਜਾਣ ਦੀ ਤੇ ਮੈਂ ਚੱਲ ਗਈ, ਤੇ ਆਖਰ ਕਿਹੜੀ ਆ ਗਈ ਅੰਤਰੀ ਏਡੀ ਵੱਡੀ।
ਤੇ ਮੇਰੀ ਗੱਲ ਸੁਣ, ਜੇ ਭੈਣ ਤੇਰੀ ਬਿਮਾਰ ਸੀ, ਉਹ ਦੋ ਦਿਨ ਹੋਰ ਵੀ ਕੱਢ ਜਾਂਦੀ ਸੀ।
ਕੱਢ ਜਾਂਦੀ ਸੀ ਦੋ ਦਿਨ ਹੋਰ। ਤੁਸੀਂ ਨਾ ਬਸ ਇਹੋ ਹੀ ਗੱਲਾਂ ਕਰਦੇ ਰਹੋ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ ਵੀ ਤੁਸੀਂ ਕਰਦੇ ਕੀ ਰਹਿੰਦੇ ਜੇ।
ਜੇ ਦੋ ਦਿਨ ਹੋਰ ਰੁਕ ਜਾਂਦੀ ਤੇ ਭੂਆ ਨੇ ਚਲੀ ਜਾਣਾ, ਇਹ ਕਿਹੜੀ ਸਾਲਾਬੰਦੀ ਆਈ ਇੱਥੇ ਹੈਂ? ਜੇ ਕੋਈ ਸਿਆਣਾ ਭੈਣ ਭਰਾ ਕਿੱਦਾਂ ਆ ਜਾਂਦਾ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ। ਉਹਦੇ ਮਨ 'ਚ ਕੀ ਬੀਤਦੀ ਹੋਊਗੀ? ਚੱਲ ਅਸੀਂ ਤੈਨੂੰ ਕੀ ਕਹਿਣਾ ਹੁਣ।
ਮੇਰੀ ਗੱਲ ਸੁਣੋ, ਹੌਸਲਾ ਕਰੋ, ਕਿਤੇ ਨਹੀਂ ਚੱਲੀ ਤੁਹਾਡੀ ਭੂਆ, ਅਜੇ ਇੱਥੇ ਹੀ ਆ, ਠੀਕ ਆ ਨਾ? ਸਿਆਲ ਕੱਟ ਕੇ ਹੀ ਜਾਣਾ ਉਹਨੇ।
ਉਹ ਜਾ ਯਾਰ, ਜਾਣ ਦੇ ਗੱਲ।
ਮੈਨੂੰ ਪਤਾ ਵਾ ਚੰਗਾ ਭਲਾ, ਜਦੋਂ ਆਉਂਦੀ ਹੁੰਦੀ ਸਾਰਾ ਸਿਆਲ ਲੰਘਾ ਕੇ ਜਾਂਦੀ ਹੁੰਦੀ ਆ।
ਸਾਰਾ ਸਿਆਲ ਲੰਘਾ ਕੇ ਜਾਂਦੀ ਹੁੰਦੀ ਆ। ਮੇਰੀ ਗੱਲ ਸੁਣ ਲਾ, ਜਿੰਨੇ ਦਿਨ ਹੁਣ ਭੂਆ ਘਰ ਵਾ ਨਾ, ਖਬਰਦਾਰ ਜੇ ਕਿਸੇ ਪਾਸੇ ਗਈ ਤੇ ਤੈਨੂੰ ਮੈਂ ਦੱਸਾਂ ਗੱਲ। ਚੰਗੀ ਭਲੀ ਤੇ ਬੜੀ ਨੱਕ ਵਢਾਉਣ ਲੱਗੀ ਆ।
ਅੱਛਾ, ਆਪਣੇ ਭੈਣ ਭਰਾ ਦੀ ਖਬਰ ਲਿਆ ਤੁਹਾਡਾ ਨੱਕ ਵੱਢਿਆ ਜਾਂਦਾ ਵਾ?
ਨੱਕ ਵੱਢਿਆ ਜਾਂਦਾ। ਮੈਂ ਤੈਨੂੰ ਅੱਗੇ ਗੱਲ ਕਹਿੰਦਾ, ਮੈਂ ਇਹ ਗੱਲ ਕਹਿੰਦਾ ਨਾ ਵੀ ਆਪਣੇ ਘਰ ਜੀ ਛੱਡ ਕੇ ਕਿਤੇ ਨਹੀਂ ਜਾਈਦਾ ਹੁੰਦਾ।
ਕੋਈ ਨਹੀਂ, ਜਾਇਓ ਤੁਸੀਂ ਵੀ ਜਾਇਓ ਕਿਤੇ ਆਪਣੀ ਭੈਣ ਦੇ ਘਰ, ਫੇਰ ਦੱਸੂ ਤੁਹਾਨੂੰ ਪਤਾ ਮੈਂ।
ਜਦੋਂ ਘਰ ਇੱਕ ਅੱਧਾ ਪ੍ਰਾਹੁਣਾ ਆਇਆ ਹੋਏ ਨਾ, ਸਾਡੀ ਇੱਕੋ ਇੱਕ ਭੂਆ ਵਾ, ਹੈਂ, ਕਿੰਨਾ ਉਹਦਾ ਮਾਨ ਸਤਿਕਾਰ ਕਰੀਦਾ ਵਾ। ਉਹ ਵਿਚਾਰੀ ਜੇ
ਤੇ ਮੇਰੀਆਂ ਕਿੰਨੀਆਂ ਕੁ ਲੱਖਾਂ ਭੈਣਾਂ, ਮੇਰੀ ਵੀ ਇੱਕੋ ਇੱਕੋ ਭੈਣ ਵਾ, ਠੀਕ ਵਾ ਨਾ? ਆਪਣੀ ਭੂਆ ਦਾ ਬੜਾ ਹੇਜ ਆਉਂਦਾ ਤੇ ਮੈਨੂੰ ਨਹੀਂ ਆਪਣੀ ਭੈਣ ਦਾ ਆਉਂਦਾ। ਗੱਲਾਂ ਕਰਦੇ ਫਿਰਦੇ ਜੇ, ਤੁਹਾਡੇ ਨਾਲ ਤੇ ਗੱਲ ਕਰਨੀ ਬੇਕਾਰ ਆ।
ਉਹ ਮੇਰੀ ਗੱਲ ਸੁਣ, ਉਹਦਾ ਦੇਰ ਉੱਥੇ, ਜਠਾਣੀ ਉਹਦੀ ਉੱਥੇ, ਵਿਹੜਾ ਉਹਨਾਂ ਦਾ ਭਰਿਆ ਜੀਆਂ ਨਾ।
ਮੇਰੀ ਗੱਲ ਸੁਣੋ, ਬਹੁਤੀਆਂ ਗੱਲਾਂ ਨਾ ਕਰੋ, ਆ ਗਈ ਆ ਨਾ, ਬਣਾ ਦੇਣੀ ਲੰਗਰ ਪ੍ਰਸ਼ਾਦੇ ਤੁਹਾਡੇ ਵਾਸਤੇ।
ਹਾਂ ਦੀ ਲੰਗਰ ਪ੍ਰਸਾਦੇ।
ਹੋਰ ਕੀ ਆਂਦੇ ਜੇ, ਸਾਰਾ ਦਿਨ ਇਹੋ ਕੰਮ ਹੀ ਆ ਮੈਨੂੰ।
ਉਹ ਜਾ ਗਾ ਪਕਾ ਰੋਟੀ ਪਾਣੀ। ਵੇ ਓਏ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਆਪਣੀ ਗਲਤੀ ਤੇ ਮੰਨੀ ਨਹੀਂ ਨਾ ਵੀ ਮੇਰੀ ਵੀ ਗਲਤੀ ਹੈਗੀ ਹੈ ਕੋਈ। ਹੱਦ ਹੋਈ ਏ ਜਨਾਨੀ ਵਾਲੀ ਯਾਰ, ਭੁੱਖੇ ਮਰ ਗਏ ਇੱਕ ਪਰਸੋਂ ਦੇ।